ਸੀਜ਼ਨ ਆ ਰਿਹਾ ਬਾਈ ਜੀ ਮੂਰੇ ਕਣਕ ਦਾ ਤੇ ਕਿਰਾਏ ਲਈ ਬਾਈ ਜੀ?
ਹਾਂਜੀ। ਕਿਰਾਏ ਲਈ ਸਾਰੇ ਅਵੇਲੇਬਲ। ਸਾਰੇ ਸਾਰੇ ਸਾਰੇ।
ਠੀਕ ਹੈ, ਅਵੇਲੇਬਲ ਹੈਗਾ। ਦੋ ਸਪੀਡ, ਤਿੰਨ ਸਪੀਡ, ਚਾਰ ਬਾਈ ਚਾਰ।
ਹਾਂਜੀ ਹਾਂਜੀ।
ਤੇ
ਤੇ ਬਾਰਾਂ ਸਾਢੇ ਬਾਰਾਂ ਸੌ ਘੰਟਾ ਚੱਲਿਆ ਹੋਇਆ ਜੀ ਇਹ ਸਿਰਫ।
ਠੀਕ ਹੈ ਜੀ, ਆਲ ਓਰੀਜਨਲ ਆ ਬਾਈ?
ਹਾਂਜੀ ਹਾਂਜੀ, ਸਾਰਾ ਓਰੀਜਨਲ। ਤੇ ਇਹਦੇ ਨੱਬੇ ਪੈਸੇ ਟਾਇਰ।
ਠੀਕ ਆ ਬਾਈ ਜੀ, ਵਧਾਈਆਂ ਤੇ ਚੱਲੇ ਹੋਏ ਸੀਗੇ, ਵਧਾਈਆਂ ਵਾਲੇ ਨੇ ਹਾਰ ਵੀ ਪਾ ਕੇ ਦਿੱਤਾ ਨਾ ਬਾਈ।
ਹਾਂ ਹਾਂ ਜੀ ਹਾਂ।
ਠੀਕ ਠੀਕ ਹੈ ਜੀ, ਸੱਤ ਲੱਖ ਤੇ ਚਾਲੀ ਹਜ਼ਾਰ ਰੁਪਇਆ ਹੋ ਜੂ।
ਹਾਂਜੀ, ਦੋ ਸੌ ਘੰਟਾ ਚੱਲਿਆ ਹੋਇਆ ਤਕਰੀਬਨ। ਹਾਂਜੀ, ਚਾਲੀ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ ਜੇ ਖੁੱਲ੍ਹਾ ਹੁੰਦਾ।
ਚਾਲੀ ਹਜ਼ਾਰ ਦਾ, ਠੀਕ ਹੈ। ਲੈ ਵੀ ਚਾਲੀ ਹਜ਼ਾਰ ਰੁਪਇਆ ਦਾ ਇਹ ਚੋਂ ਡਿਸਕਾਊਂਟ ਹੋ ਗਿਆ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baba tractor sale purchase ਹੰਡਾਏ ਤੇ ਖੜੇ ਸੀ, ਬਾਈ ਲੱਭੀ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਲੱਭੀ?
ਸਤਿ ਸ਼੍ਰੀ ਅਕਾਲ ਜੀ। ਪੂਰੀ ਚੜ੍ਹਦੀ ਕਲਾ ਜੀ।
ਠੀਕ ਹੈ ਬਾਈ ਜੀ, ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਆਏ ਜੀ ਅੱਜ?
ਅੱਜ ਆਪਣੇ ਕੋਲ ਹੈਗੇ ਜੀ ਪੰਦਰਾਂ ਵੀਹ।
ਠੀਕ ਹੈ, ਸਾਰੇ ਲੋਨ ਵਾਲੇ?
ਸਾਰੇ ਲੋਨ ਵਾਲੇ, ਸਾਰਿਆਂ ਦੀ ਹੋ ਜਾਊਗਾ ਤਕਰੀਬਨ।
ਠੀਕ ਹੈ ਬਾਈ ਜੀ। ਤੇ ਲੋਕੇਸ਼ਨ ਬਾਈ ਜੀ?
ਲੋਕੇਸ਼ਨ ਆਪਣੀ ਬਠਿੰਡਾ ਰੋਡ ਜੀ, ਸਟੈਂਡਰਡ ਚੌਂਕ ਹੰਡਿਆਇਆ।
ਬਠਿੰਡਾ ਰੋਡ। ਠੀਕ ਹੈ ਬਾਈ ਜੀ। ਤੇ ਇੱਥੇ ਆ ਕੇ ਬਾਈ ਜੀ ਤੁਸੀਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋਗੇ, ਜੇ ਸਿੱਧਾ ਵੇਚਣਾ ਤਾਂ ਵੀ ਸੰਪਰਕ ਕਰ ਸਕਦੇ ਹੋ, ਪਰ ਟੌਪ ਮਾਡਲ ਹੈ ਨਾ ਬਾਈ ਜੀ?
ਹਾਂਜੀ, ਪੰਜਾਬ ਨੰਬਰ।
ਪੰਜਾਬ ਨੰਬਰ
ਤੇ ਜ਼ਿਆਦਾਤਰ ਸੰਪਰਕ ਵੀ ਪੰਜਾਬ ਵਾਲੇ ਵੀਰ ਹੀ ਕਰਨ, ਲੋਨ ਲਈ ਵੀ। ਲੋਨ ਸਿਰਫ ਪੰਜਾਬ ਪੰਜਾਬ 'ਚ ਹੋਊਗਾ।
ਲੋਨ ਪੰਜਾਬ ਪੰਜਾਬ ਚ ਹੁੰਦਾ ਗਾ।
ਹਾਂ, ਕਈ ਵੀਰ ਬਾਹਰੋਂ ਫੋਨ ਕਰ ਦਿੰਦੇ ਆ, ਲੋਨ ਹੋ ਜਾਊਗਾ, ਉਹ ਤੇ ਲੋਨ ਨਹੀਂ ਹੁੰਦਾ।
ਠੀਕ ਆ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੀਜ਼ਨ ਆ ਰਿਹਾ ਬਾਈ ਜੀ ਮੂਰੇ ਕਣਕ ਦਾ ਤੇ ਕਿਰਾਏ ਲਈ ਬਾਈ ਜੀ?
ਕਿਰਾਏ ਲਈ ਸਾਰੇ ਅਵੇਲੇਬਲ। ਸਾਰੇ ਸਾਰੇ ਸਾਰੇ।
ਠੀਕ ਹੈ, ਅਵੇਲੇਬਲ ਹੈਗਾ। ਦੋ ਸਪੀਡ, ਤਿੰਨ ਸਪੀਡ, ਚਾਰ ਬਾਈ ਚਾਰ।
ਹਾਂਜੀ।
ਠੀਕ ਹੈ ਬਾਈ ਜੀ,
ਛੋਟਾ ਟਰੈਕਟਰ, ਵੱਡਾ ਟਰੈਕਟਰ, ਜਿਵੇਂ ਕਿਸੇ ਨੇ ਰੀਪਰ ਵਾਸਤੇ ਲੈਣਾ ਉਹ ਵੀ ਮਿਲ ਜੂ, ਟਰਾਲੀਆਂ ਢੋਣ ਨੂੰ ਲੈਣਾ ਉਹ ਵੀ ਮਿਲ ਜੂ, ਵਾਹਣ ਵਾਹਣ ਨੂੰ, ਮੱਕੀ ਵਾਲੀ ਮਸ਼ੀਨ ਤੇ ਲਾਉਣ ਨੂੰ, ਕੰਪਿਊਟਰ ਕਰਾ ਤੇ ਸਾਰੇ ਕੰਮਾਂ ਲਈ ਅੱਡੋ ਅੱਡੀ ਟਰੈਕਟਰ ਮਿਲ ਜਾਣਗੇ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਬਾਈ ਜੀ। ਤੇ ਉਹਦਾ ਪ੍ਰੋਸੀਜਰ ਹੁੰਦਾ ਬਾਈ, ਜਿਵੇਂ ਟਰੈਕਟਰ ਦੇਵੋਗੇ ਉਵੇਂ ਹੀ ਲਵੋਗੇ ਬਾਈ ਜੀ?
ਹਾਂ, ਜਿਹੋ ਜਿਹਾ ਦੇਣਾ ਉਹੋ ਜਿਹਾ ਲੈਣਾ, ਠੀਕ ਹੈ।
ਠੀਕ ਹੈ ਬਾਈ ਜੀ, ਜਿਵੇਂ ਬੱਚਾ ਬੁੱਚਾ ਹੋਵੇ ਨਾ, ਠੀਕ ਹੈ ਉਹਦੇ।
ਹਾਂਜੀ ਹਾਂ, ਉਹ ਉਹ ਬੰਦਾ ਆਪਾਂ ਜਿਵੇਂ ਕੋਈ ਚੀਜ਼ ਉਹ ਹੁੰਦੀ ਆ, ਟੁੱਟਦੀ ਭੱਜਦੀ ਆ, ਉਹ ਆਪਾਂ ਏਜੰਸੀ 'ਚੋਂ ਰੇਟ ਪਤਾ ਕਰ ਲਾਂਗੇ ਉਹਨੇ, ਜਾਂ ਤਾਂ ਬੰਦਾ ਰੁਪਈਏ ਕਟਾ ਦੇ ਜਾਂ ਫਿਰ ਉਹੋ ਜਿਹੀ ਚੀਜ਼ ਨਵੀਂ ਪਾ ਦੇ ਬਸ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ
ਚਲੋ ਵੀ ਵੀਡੀਓ ਸਟਾਰਟ ਕਰਦੇ ਆ ਡੀਲੈਕਸ ਮਾਡਲ ਵਾਲੇ ਅਰਜਨ ਛੇ ਸੌ ਪੰਜ ਤੋਂ। ਦੱਸੋ ਬਾਈ ਜੀ ਇਹਦੇ ਬਾਰੇ, ਮਾਡਲ ਕਿੰਨੇ ਆ?
ਹਾਂਜੀ। ਦੋ ਹਜ਼ਾਰ ਉੱਨੀ ਮਾਡਲ ਆ ਜੀ ਇਹ।
ਠੀਕ ਹੈ ਜੀ,
ਇਹਦੇ ਨਾਲ ਦੀ ਟਾਇਰ ਪਿਆ ਮਗਰਲੇ, ਮੂਹਰੇ ਵੱਡੇ ਅਲਾਇੰਸ ਦੇ ਪਏ ਹੋਏ ਆ ਟਾਇਰ ਨੌ ਸੋਲਾਂ ਦੇ।
ਠੀਕ ਹੈ ਜੀ, ਮਹਿੰਗਾ ਵਾਲੇ ਹੈ ਨਾ ਬਾਈ ਜੀ?
ਹਾਂਜੀ ਹਾਂ।
ਠੀਕ ਹੈ ਜੀ, ਰੇਡੀਅਲ ਟਾਇਰ ਨੇ ਬਾਈ ਜੀ ਫਰੰਟ, ਬਾਕੀ ਦੇਖ ਸਕਦੇ ਬਾਈ ਜੀ ਕੰਡੀਸ਼ਨ ਓਕੇ ਹੈਗੀ।
ਹਾਂਜੀ,
ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਉੱਨੀ, ਸਾਈਡ ਗੇਅਰ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਹੈ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ।
ਹਾਂਜੀ, ਮੌਕੇ ਤੇ ਕਰ ਦਾਂਗੇ ਜੀ ਮਾਨਤਾਨ ਪੂਰਾ।
ਬਾਕੀ ਮੌਕੇ ਤੇ ਬਾਈ? ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਾਈ ਜੀ।
ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ ਆ ਜੀ ਇਹ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਦਾ, ਤੇ ਇਹ ਮਾਡਲ ਹੈਗਾ ਬਾਈ ਜੀ?
ਪੰਤਾਲੀ, ਇਹ ਪੰਦਰਾਂ ਦੇ ਮਾਰ ਕੇ ਸੋਲਾਂ ਦੀ ਕਾਪੀ ਜੀ।
ਠੀਕ ਹੈ ਬਾਈ ਜੀ, ਪੰਜਾਬ ਨੰਬਰ ਆ, ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਆਲ ਓਰੀਜਨਲ ਆ ਬਾਈ?
ਹਾਂਜੀ ਹਾਂਜੀ ਹਾਂ, ਮਾੜਾ ਮੋਟਾ ਕਿਤੇ ਬਾਡੀ ਬੁੱਡੀ ਤੇ ਪੇਂਟ ਹੋਏਗਾ।
ਠੀਕ ਹੈ ਬਾਈ ਜੀ, ਮਤਲਬ ਦੱਸ ਕੇ ਦੋਗੇ ਜਿਹੜਾ ਵੀ ਹੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇਹ ਵੀ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਇਹ ਸਿੰਗਲ ਡਿਸਟ੍ਰੀਬਿਊਟਰ, ਡਬਲ ਕਲੱਚ।
ਠੀਕ ਹੈ ਜੀ।
ਹਾਂਜੀ।
ਟਾਇਰ ਬਾਈ ਜੀ?
ਟਾਇਰ ਇਹਦੇ ਨਾਲ ਦੇ ਪਿਆ ਜੀ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ, ਤੇਰਾਂ ਦੇ ਟਾਇਰਾਂ ਚ ਹੈਗਾ।
ਹਾਂਜੀ ਹਾਂ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ ਆਪਣੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ।
ਠੀਕ ਹੈ ਜੀ, ਜੱਸ ਜਾਨੂੰ?
ਜਸ ਨੂੰ ਕਰ ਦਾਂਗੇ ਮਾਨਤਾਨ ਖੁੱਲ੍ਹਾ ਜੀ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਅੱਗੇ ਆ ਗਿਆ ਕੁਬੋਟਾ ਟਰੈਕਟਰ ਤੇ ਬਵੰਜਾ ਪਚਵੰਜਾ ਜ਼ੀਰੋ ਦੋ।
ਹਾਂਜੀ, ਪਚਵੰਜਾ ਜ਼ੀਰੋ ਦੋ, ਇਹ ਫੋਰ ਸਪੀਡ ਵਾਲਾ ਆ ਜਾਂਦਾ ਜੀ।
ਠੀਕ ਹੈ ਜੀ, ਫੋਰ ਸਪੀਡ ਚ ਆ ਬਾਈ ਜੀ।
ਹਾਂਜੀ,
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਫਰੰਟ ਟਾਇਰ ਜਮਾ ਨਵੇਂ ਪੈਣਗੇ ਤੇ ਬੈਕ ਟਾਇਰ ਹੈਗਾ ਬਾਈ ਜੀ?
ਨਾਲ ਦੀ ਹੈ ਜੀ ਚਾਰੇ ਟਾਇਰ।
ਠੀਕ ਹੈ ਜੀ, ਨਾਲ ਦੀ ਬਾਈ ਜੀ ਚੌਕੜਾ ਟਾਇਰਾਂ ਦਾ ਆਲ ਓਰੀਜਨਲ ਆ ਬਾਈ।
ਹਾਂਜੀ ਹਾਂਜੀ ਹਾਂ, ਇਹ ਓਰੀਜਨਲ ਸਾਰਾ।
ਠੀਕ ਹੈ ਜੀ, ਮਾਡਲ ਹੈਗਾ ਬਾਈ ਜੀ ਤੇ ਡਿਮਾਂਡ ਹੈਗੀ ਬਾਈ ਜੀ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਇਆ।
ਸੱਤ ਲੱਖ ਚਾਲੀ ਹਜ਼ਾਰ।
ਹੋ ਜੂ ਚਾਲੀ ਹਜ਼ਾਰ ਦਾ।
ਹਾਂਜੀ, ਚਾਲੀ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ ਜੇ ਹੁੰਦਾ ਹੁੰਦਾ।
ਠੀਕ ਹੈ ਲੈ ਵੀ ਚਾਲੀ ਹਜ਼ਾਰ ਰੁਪਏ ਦਾ ਇਹ ਚੋਂ ਡਿਸਕਾਊਂਟ ਹੋ ਗਿਆ। ਅੱਗੇ ਆ ਗਿਆ ਬਾਈ ਜੀ ਤਰਵੰਜਾ ਦਸ, ਫੁੱਲ ਸੋਹਣਾ ਤੇ ਫੁੱਲ ਨਵਾਂ ਟਰੈਕਟਰ ਆ, ਹਾਰ ਪਾਇਆ ਹੋਇਆ ਹੈਗਾ।
ਹਾਂਜੀ
ਠੀਕ ਹੈ ਬਾਈ ਜੀ, ਫੁਲਕਾਰੀ ਪਵਾ ਕੇ ਦੇਵਾਂਗੇ।
ਹਾਂਜੀ ਹਾਂ, ਫੁਲਕਾਰੀ ਪਵਾ।
ਠੀਕ ਆ ਬਾਈ ਜੀ, ਤੇ ਟਾਇਰ ਬਾਈ ਜੀ?
ਟਾਇਰ ਵੀ ਇਹਦੇ ਨਾਲ ਦੀ ਪਿਆ ਜੀ, ਨਾਲ ਦੇ ਪਿਆ ਇਹਦੇ ਨੱਬੇ ਪੈਸੇ ਟਾਇਰ।
ਠੀਕ ਆ ਬਾਈ ਜੀ, ਵਧਾਈਆਂ ਤੇ ਚੱਲੇ ਹੋਏ ਸੀਗੇ, ਵਧਾਈਆਂ ਵਾਲੇ ਨੇ ਹਾਰ ਵੀ ਪਾ ਕੇ ਦੇਤਾ ਨਾ ਬਾਈ।
ਹਾਂ ਹਾਂ ਜੀ ਹਾਂ। ਹਾਂਜੀ, ਦੋ ਸੌ ਘੰਟਾ ਚੱਲਿਆ ਹੋਇਆ ਤਕਰੀਬਨ।
ਠੀਕ ਠੀਕ ਹੈ ਜੀ, ਵੀ ਦੋ ਸੌ ਘੰਟਾ ਚੱਲਿਆ। ਬਾਕੀ ਤੁਸੀਂ ਬਾਈ ਜੀ ਬੰਪਰ ਤੇ ਦੇਖ ਸਕਦੇ ਹੋ ਕਿ ਲਿਫਾਫੇ ਲਫੂਫੇ ਪੂਰੇ ਗੁੰਦੇ ਪਏ ਨੇਗੇ। ਤੇ ਮਾਡਲ ਹੈਗਾ ਬਾਈ ਜੀ ਬਾਈ ਪਲੱਸ।
ਇਹ ਬਾਈ ਪਲੱਸ ਤੇਈ, ਬਾਈ ਦੇ ਮਾਰਕੇ ਤੇਈ ਦੀ ਕਾਪੀ।
ਠੀਕ ਹੈ ਜੀ, ਨਗਦ ਕੈਸ਼ ਦਾ।
ਹਾਂ, ਨਗਦ ਕੈਸ਼ ਦਾ।
ਤੇ ਇਹਦੀ ਡਿਮਾਂਡ ਬਾਈ ਜੀ ਅੱਠ ਲੱਖ ਤੇ ਪਚੱਤਰ ਹਜ਼ਾਰ।
ਅੱਠ ਲੱਖ ਪਝੱਤਰ ਹਜ਼ਾਰ ਰੁਪਏ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਗੇਅਰ ਪ੍ਰੋ ਚ ਆ ਗਿਆ। ਤੇ ਅੱਗੇ ਆ ਗਿਆ ਬਾਈ ਜੀ ਸਵਰਾਜ ਨੌ ਸੌ ਤਰੇਹਠ, ਫਾਈਵ ਸਟਾਰ ਚ ਟੌਪ ਵਾਲਾ ਮਾਡਲ ਆ ਬਾਈ।
ਤਰੇਹਠ।
ਲਿਫਾਫੇ ਲਫੂਫੇ ਤੁਸੀਂ ਦੇਖ ਸਕਦੇ ਹੋਗੇ। ਮਗਰਾਟਾ ਵਗੈਰਾ ਦੀ ਕੰਡੀਸ਼ਨ ਸਾਫ ਆ ਬਾਈ।
ਜੰਮਾ ਸਾਫ ਹੈ ਜੀ।
ਠੀਕ ਆ ਬਾਈ ਜੀ, ਖੁੱਲ੍ਹਵੇਂ ਪਲੇਟਫਾਰਮ ਚ ਆ ਗਿਆ, ਸੋਲਾਂ ਦੇ ਟਾਇਰ ਆ ਗਏ। ਤੇ ਟਾਇਰ ਨਾਲ ਦੇ ਬਾਈ ਜੀ ਕਿੰਨੇ ਕੁ ਪੈਸੇ ਪਏ?
ਨਾਲ ਦੇ ਟਾਇਰ ਇਹਦੇ ਪਿਆ ਜੀ ਪਝੱਤਰ ਅੱਸੀ ਪੈਸੇ।
ਠੀਕ ਆ ਬਾਈ ਜੀ, ਵੀਹ ਮਾਡਲ ਹੈਗਾ, ਘੋੜਾ ਬੰਪਰ ਲੱਗਿਆ ਆ। ਤੇ ਡਿਮਾਂਡ ਬਾਈ ਜੀ ਇਹਦੀ
ਛੇ ਲੱਖ ਅੱਸੀ ਹਜ਼ਾਰ ਜੀ।
ਛੇ ਲੱਖ ਤੇ ਅੱਸੀ ਹਜ਼ਾਰ, ਉਹ ਜੋ ਵੀਹ ਪੱਚੀ ਹਜ਼ਾਰ ਦਾ ਡਿਸਕਾਊਂਟ।
ਅੱਸੀ। ਹਾਂਜੀ, ਕਰ ਦਾਂਗੇ ਜੀ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਤਰਵੰਜਾ ਦਸ, ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੀ, ਕਾਲੇ ਢਿੱਡ ਵਾਲਾ, ਜਿਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਨਾ।
ਹਾਂਜੀ, ਪੂਰੀ ਫੁੱਲ ਡਿਮਾਂਡ ਹੈ ਜੀ ਇਹਦੀ ਤਾਂ। ਇਹ ਤਾਂ ਐ ਮੰਨ ਲਓ ਵੀ ਪੀਸ ਪੂਰੇ ਨਹੀਂ ਹੁੰਦੇ।
ਠੀਕ ਠੀਕ ਆ ਜੀ, ਇੱਕ ਨਾ ਇੱਕ ਪੀਸ ਇਹਨਾਂ ਕੋਲੇ ਹੁੰਦਾ ਹੀ ਹੈਗਾ ਬਾਈ, ਉਹ ਵੀ ਇਹ ਤੋਂ ਬਾਅਦ ਚ ਮਤਲਬ ਚੇਂਜ ਹੋ ਹੀ ਜਾਂਦਾ ਗਾ।
ਹਾਂਜੀ ਹਾਂ, ਚੇਂਜ ਹੁੰਦੇ ਰਹਿੰਦੇ ਆ ਜੀ। ਇਦੋਂ ਪਹਿਲਾਂ ਇੱਕ ਸੱਤ ਮਾਡਲ ਸੀ, ਉਹ ਵਿਕ ਗਿਆ ਜੀ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਤੇ ਇਹ ਮਾਡਲ ਹੈਗਾ ਸੱਤ ਬਾਈ ਜੀ, ਟਾਇਰ ਬਾਈ ਜੀ ਇਹਦੇ?
ਹਾਂਜੀ, ਟਾਇਰ ਇਹਦੇ ਮੂਹਰਲੇ ਨੱਬੇ ਪੈਸੇ ਪਿਆ ਜੀ, ਮਗਰਲੇ ਸੱਤਰ ਪਝੱਤਰ ਪੈਸੇ ਹੈਗੇ ਆ।
ਠੀਕ ਆ ਜੀ, ਸੋਲਾਂ ਦੇ ਬਾਈ ਜੀ।
ਸੋਲਾਂ ਦੇ ਟਾਇਰ।
ਠੀਕ ਆ ਬਾਈ ਜੀ, ਤੇ ਡਿਮਾਂਡ ਬਾਈ ਜੀ?
ਹਾਂਜੀ, ਡਿਮਾਂਡ ਇਹਦੀ ਹੈਗੀ ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਇਆ।
ਠੀਕ ਆ ਜੀ, ਮੌਕੇ ਤੇ ਬਾਈ।
ਮੌਕੇ ਤੇ ਤਿੰਨ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ।
ਠੀਕ ਆ ਜੀ। ਤੇ ਅੱਗੇ ਹੈਗਾ ਬਾਈ ਜੀ ਫਿਰ ਨੌ ਸੌ ਤਰੇਹਠ, ਇੱਕੀ ਮਾਡਲ, ਟਾਇਰ ਬਾਈ ਜੀ ਇਹਦੇ?
ਇੱਕੀ ਮਾਡਲ ਜੀ। ਟਾਇਰ ਇਹਦੇ ਨਾਲ ਦੀ ਪਿਆ ਜੀ ਚਾਰੇ, ਪਚਾਸੀ ਪੈਸੇ ਟਾਇਰ ਪਿਆ ਚਾਰੇ।
ਠੀਕ ਆ ਜੀ, ਠੀਕ ਆ ਜੀ, ਘੰਟੇ ਦੇ ਹਿਸਾਬ ਨਾਲ ਚੱਲਿਆ ਹੋਇਆ।
ਹਾਂਜੀ ਹਾਂ।
ਠੀਕ ਆ ਜੀ, ਤੇ ਇਹਦੀ ਡਿਮਾਂਡ ਹੈਗੀ ਬਾਈ ਜੀ
ਇਹਦੀ ਡਿਮਾਂਡ ਛੇ ਲੱਖ ਪਚਾਨਵੇਂ ਹਜ਼ਾਰ ਜੀ।
ਛੇ ਲੱਖ ਤੇ ਪਚਾਨਵੇਂ ਹਜ਼ਾਰ।
ਹਾਂਜੀ,
ਠੀਕ ਆ ਜੀ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਟੌਪ ਵਾਲਾ ਛਪੰਜਾ ਵੀਹ।
ਛਪੰਜਾ ਵੀਹ ਹੈ ਜੀ, ਹਾਲੈਂਡ ਛਪੰਜਾ ਵੀਹ।
ਠੀਕ ਹੈ, ਪਲੱਸ ਵਾਲਾ ਮਾਡਲ ਹੈ, ਜੂਜੀ ਗੇਅਰ ਚ ਆ ਬਾਈ ਜੀ, ਸੋਲਾਂ ਦੇ ਟਾਇਰ ਆ ਗਏ ਬਾਈ ਜੀ।
ਹਾਂਜੀ,
ਤੇ ਮਾਡਲ ਹੈਗਾ ਬਾਈ ਜੀ?
ਮਾਡਲ ਇਹ ਹੈਗਾ ਜੀ ਵੀਹ ਦੇ ਮਾਰ ਕੇ ਇੱਕੀ ਦੀ ਕਾਪੀ, ਮੂਰੇ ਦੇ ਵੱਡੇ ਟਾਇਰ ਪਏ ਹੋਇਆ, ਜਮਾ ਨਿਕਲਣ ਸਾਰ ਏਜੰਸੀ 'ਚ।
ਠੀਕ ਹੈ, ਰੇਟ ਵਾਲਾ। ਠੀਕ ਹੈ ਬਾਈ ਜੀ, ਮਤਲਬ ਨਾਲ ਦੀ ਕਹਿ ਲਈ ਨਾ।
ਹਾਂਜੀ, ਨਾਲ ਦੇ ਕਹਿ ਸਕਦੇ ਹਾਂ ਜਮਾ ਨਾਲ ਦਾ, ਉੱਤੇ ਟਾਇਰਾਂ ਦੇ ਮਾਰਕਾ ਹੈਗਾ ਗਾ।
ਠੀਕ ਹੈ, ਠੀਕ ਹੈ ਬਾਈ,
ਡੈਕ ਸਾਊਂਡ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ, ਪੂਰਾ ਵਧੀਆ ਚੱਲਦਾ।
ਠੀਕ ਹੈ ਬਾਈ ਜੀ।
ਹਾਂਜੀ, ਤੇ ਬਾਰਾਂ ਸਾਢੇ ਬਾਰਾਂ ਸੌ ਘੰਟਾ ਚੱਲਿਆ ਹੋਇਆ ਜੀ ਇਹ ਸਿਰਫ।
ਤੇ ਠੀਕ ਹੈ ਜੀ, ਆਲ ਓਰੀਜਨਲ ਆ ਬਾਈ।
ਹਾਂਜੀ ਹਾਂਜੀ, ਸਾਰਾ ਓਰੀਜਨਲ, ਕੱਲੇ ਆਹ ਬੰਪਰ ਨੂੰ ਛੱਡ ਕੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਇਹ ਬੰਪਰ ਦੁਬਾਰੇ ਲੱਗਿਆ ਹੋਇਆ ਇਹਦੇ, ਧੱਕੇ ਵਾਲਾ ਬੰਪਰ ਲੱਗਿਆ ਹੋਇਆ ਸਪੈਸ਼ਲ।
ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਜੀ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਇਆ।
ਠੀਕ ਹੈ ਜੀ, ਮੌਕੇ ਤੇ ਬਾਈ
ਮੌਕੇ ਤੇ ਇਹ ਕਰ ਦਾਂਗੇ ਜੀ ਆਪਾਂ
ਸਾਢੇ ਦਾ।
ਸਾਡੇ ਤਾਂ ਕਰ ਦਾਂਗੇ ਜੀ, ਜੋ ਤੁਸੀਂ ਹੁਣ ਕਹਿ ਹੀ ਦਿੱਤਾ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਛੇ ਸੌ ਪੰਜ D I top ਵਾਲਾ ਮਾਡਲ ਆ ਬਾਈ ਜੀ, ਸਾਈਡ ਗੇਅਰ ਚ ਹੈਗਾ, ਸੋਲਾਂ ਦੇ ਟਾਇਰਾਂ ਚ ਆ ਤੇ ਟਾਇਰ ਬਾਈ ਜੀ ਥ੍ਰੀ ਸਪੀਡ ਚ ਹੈਗਾ।
ਹਾਂਜੀ, ਥ੍ਰੀ ਸਪੀਡ। ਟਾਇਰ ਇਹਦੇ ਨਾਲ ਦੀ ਹੈ ਜੀ, ਨਾਲ ਦੇ ਸੱਤਰ ਪਝੱਤਰ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਬਿਨਾਂ ਚੇਂਜਰ ਵਾਲਾ ਜੀ।
ਹਾਂ, ਇਹ ਬਿਨਾਂ ਚੇਂਜਰ ਵਾਲਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਤੇ ਅਠਾਹਠ ਹਜ਼ਾਰ ਰੁਪਇਆ।
ਸਤਾਰਾਂ ਮਾਡਲ।
ਸਤਾਰਾਂ ਮਾਡਲ ਆ।
ਤੇ ਅੱਗੇ ਹੈਗਾ ਬਾਈ ਜੀ ਏਸ ਚਾਰ ਸੌ ਪੰਜਾਹ, ਤੇ ਇਹ ਮਾਡਲ ਹੈਗਾ ਬਾਈ ਜੀ?
ਹਾਂਜੀ, ਇਹ ਤੇਰਾਂ ਮਾਡਲ ਆ ਜੀ, ਨਾਲ ਦੇ ਟਾਇਰ ਪਿਆ ਜੀ ਇਹ ਟਰੈਕਟਰ ਦੇ ਹਜੇ ਤੱਕ।
ਠੀਕ ਹੈ ਜੀ, ਨਾਲ ਦੇ ਟਾਇਰ ਵੀ।
ਹਾਂਜੀ,
ਲਓ ਵੀ ਨਾਲ ਦੇ ਟਾਇਰ ਦੇ ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਮਤਲਬ ਪੂਰਾ ਸਮਾਈ ਚ ਚੱਲਿਆ ਹੋਇਆ ਨਾ ਬਾਈ।
ਪੂਰਾ ਪੂਰਾ ਜੀ ਪੂਰਾ, ਕੱਲੀ ਸਿਰਫ ਖੇਤੀ ਤੇ ਚੱਲਿਆ ਹੋਇਆ ਨਹੀਂ, ਜ਼ਿਆਦਾਤਰ ਇਹ ਟਰੈਕਟਰ ਟਰਾਲੀ ਵਗੈਰਾ ਤੇ ਚੱਲਦੇ ਆ, ਇਹ ਖੇਤੀ ਤੇ ਚੱਲਿਆ ਹੋਇਆ।
ਠੀਕ ਆ ਬਾਈ ਜੀ।
ਲੁਧਿਆਣਾ ਨੰਬਰ ਆ।
ਠੀਕ ਹੈ ਜੀ।
ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ।
ਠੀਕ ਹੈ, ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਚੇਂਜਰ ਵਾਲਾ ਟਰੈਕਟਰ।
ਚੇਂਜਰ ਵਾਲਾ।
ਪੁਰਾਣਾ, ਪਿਛਲੇ ਸਾਲ ਮੈਂ ਜੇ ਨਵਾਂ ਆਇਆ ਸੀ, ਵੀਡੀਓ ਕਰਨ ਲੱਗਿਆ ਸੀਗਾ, ਬੜੇ ਟਰੈਕਟਰ ਵੇਚਿਆ ਨਾ ਬਈ ਯਾਰ।
ਹਾਂ, ਬਹੁਤ ਵੇਚਿਆ ਗਰਮੀ ਦੇ ਸੀਜ਼ਨ 'ਚ ਇਹ ਟਰੈਕਟਰ ਬਹੁਤ ਵੇਚਿਆ ਆਪਾਂ।
ਠੀਕ ਆ ਬਾਈ ਜੀ, ਚੇਂਜਰ ਵਾਲਾ ਟਰੈਕਟਰ ਆ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ, ਸੋਲਾਂ ਦੇ ਟਾਇਰਾਂ 'ਚ ਆ, ਨਾਲ ਦੀ ਟਾਇਰ ਆ ਬਾਈ।
ਹਾਂਜੀ, ਨਾਲ ਦੀ।
ਠੀਕ ਹੈ ਜੀ। ਤੇ ਮਾਡਲ ਹੈਗਾ ਵੀਹ, ਟੌਪ ਵਾਲਾ ਮਾਡਲ ਆ, ਪੀ ਵੀ ਛਿਆਲੀ ਨੰਬਰ ਆ ਬਾਈ ਜੀ।
ਵੀਹ ਜੀ। ਹਾਂਜੀ,
ਤੇ ਡਿਮਾਂਡ ਬਾਈ ਜੀ?
ਛੇ ਲੱਖ ਰੁਪਈਆ ਜੀ।
ਛੇ ਲੱਖ ਰੁਪਇਆ।
ਹਾਂਜੀ,
ਠੀਕ ਆ ਬਾਈ ਜੀ, ਛੇ ਲੱਖ ਰੁਪਇਆ ਡਿਮਾਂਡ ਆ, ਮਾਨਤਾਨ ਬਾਈ।
ਮਾਣ ਤਾਨ ਕਰ ਦਾਂਗੇ ਜੀ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ, ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਆਲ ਓਰੀਜਨਲ ਆ ਬਾਈ ਜੀ ਇਹ ਵੀ।
ਹਾਂਜੀ, ਗਿਆਰਾਂ ਮਾਡਲ ਆ ਜੀ, ਫੁੱਲ ਟੌਪ ਮਾਡਲ ਆ, ਮਾਈਕੋ ਪੰਪ 'ਚ ਆ, ਜਿਹੜੀ ਮੇਨ ਗੱਲ ਆ, ਇਹ ਮਿਲਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮੈਕੋ ਪੰਪ ਚ ਹੈਗਾ।
ਹਾਂਜੀ, ਇਹ ਨਹੀਂ ਮਿਲਦਾ।
ਠੀਕ ਆ ਬਾਈ।
ਆਹ ਸਪੈਸ਼ਲ ਲੱਗੀਆਂ ਹੋਈਆਂ ਇਹਦੇ ਐਕਸਟਰਾ ਹੀਟ ਗਾਰਡ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ ਜੀ।
ਹਾਂਜੀ ਹਾਂਜੀ ਹਾਂ, ਇਹ ਨਵੇਂ ਮਾਡਲ ਵਾਲੇ ਲੱਗੇ ਹੋਏ ਆ।
ਲਓ ਬਾਈ ਜੀ, ਟੌਪ ਵਾਲੇ ਲੱਗੇ ਹੋਏ ਨੇ ਨਾ ਗਲੀਆਂ ਨਾ ਬਾਈ। ਠੀਕ ਆ ਬਾਈ ਜੀ। ਤੇ ਖੁੱਲ੍ਹਵੇਂ ਹਿੱਸੇ ਵਾਲਾ ਆ ਗਿਆ ਨਾ ਬਾਈ ਜੀ,
ਖੁੱਲ੍ਹਵੇਂ ਹਿੱਸੇ ਵਾਲਾ, double double distributor, double P T O.
Double P T O. ਠੀਕ ਹੈ, ਜਿਹੜੇ ਘੱਟ ਮਿਲਦੇ ਆ ਨਾ ਬਾਈ ਕਹਿੰਦੇ ਆ।
ਹਾਂਜੀ ਹਾਂਜੀ ਹਾਂ, ਇਹ ਫੁੱਲ ਟੌਪ ਮਾਡਲ ਤਾਂ ਕੋਈ ਹੀ ਹੈ ਜੀ।
ਠੀਕ ਹੈ ਜੀ। ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਪਏ ਆ ਜੀ ਸੱਤਰ ਪੈਸੇ ਚਾਰੇ, ਸੋਲਾਂ ਦੇ।
ਸੋਲਾਂ ਦੇ ਚ। ਠੀਕ ਹੈ ਜੀ। ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਹੈ ਜੀ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ ਇਹ ਦੇ ਦਾਂਗੇ ਜੀ ਆਪਾਂ ਸਵਾ ਪੰਜ ਲੱਖ ਦਾ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਛੱਤੀ ਤੀਹ ਪਲੱਸ ਵਾਲਾ, ਜੂਜੀ ਗੇਅਰ ਚ, ਥ੍ਰੀ ਸਪੀਡ ਚ ਨਾ ਬਾਈ ਜੀ।
ਹਾਂਜੀ ਹਾਂਜੀ, ਥ੍ਰੀ ਸਪੀਡ, ਇਹ ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ, ਵੀ ਟੌਪ ਮਾਡਲ ਹੈਗਾ, ਕੰਚ ਵਰਗਾ ਕਹਿ ਨਾ ਬਾਈ।
ਕੰਚ ਵਰਗਾ ਜੀ ਜਮਾਨ, ਕੋਕਾ ਪੀਸ ਆ।
ਠੀਕ ਹੈ ਬਾਈ ਜੀ, ਕੋਕਾ ਪੀਸ ਹੀ ਹੈਗਾ। ਬਾਕੀ ਦੇਖ ਸਕਦੇ ਹੋ ਨਗਦ ਕੈਸ਼ ਦਾ ਬਾਈ ਜੀ, ਸੋਲਾਂ ਦੇ ਟਾਇਰਾਂ 'ਚ ਆ ਤੇ ਟਾਇਰ ਹੈਗੇ ਬਾਈ ਜੀ ਇਹਦੇ?
ਟਾਇਰ ਇਹਦੇ ਪਝੱਤਰ ਅੱਸੀ ਪੈਸੇ ਪਏ ਜੀ ਨਾਲ ਦੇ।
ਠੀਕ ਹੈ ਜੀ, ਲਓ ਵੀ ਨਾਲ ਦੇ ਪਚੱਤਰ ਅੱਸੀ ਪੈਸੇ ਟਾਇਰ ਪੈਣਗੇ। ਤੇ ਡਿਮਾਂਡ ਬਾਈ ਜੀ ਇਹਦੀ?
ਹਾਂਜੀ, ਡਿਮਾਂਡ ਇਹਦੀ ਹੈਗੀ ਹੈ ਜੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ।
ਠੀਕ ਹੈ ਜੀ। ਤੇ ਮਾਡਲ ਹੈਗੇ ਜੀ?
ਮਾਡਲ ਅਠਾਰਾਂ ਜੀ।
ਠੀਕ ਆ ਬਾਈ ਜੀ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਪੈਸ਼ਲ ਐਡੀਸ਼ਨ ਛੱਤੀ ਤੀਹ ਪਲੱਸ ਵਾਲਾ ਮਾਡਲ ਆ ਬਾਈ ਜੀ।
ਐਡੀਸ਼ਨ। ਹਾਂਜੀ,
ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਬਾਈ ਜੀ।
ਠੀਕ ਹੈ, ਲਓ ਵੀ ਬਾਈ ਮਾਡਲ ਆ, ਸੋਹਣਾ ਨਾ ਬਾਈ ਪੂਰਾ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਵੀ ਨਾਲ ਦੇ ਪਏ ਜੀ, ਨਾਲ ਦੇ ਨੱਬੇ ਪੈਸੇ ਵਾਂਗੂ ਟਾਇਰ ਪਿਆ।
ਠੀਕ ਹੈ ਜੀ। ਲਓ ਬਾਈ ਜੀ, ਬਾਕੀ ਕੰਡੀਸ਼ਨ ਚੈੱਕ ਕਰ ਸਕਦੇ, ਲਿਫਾਫੇ ਲਫੂਫੇ ਦਿਖਾ ਦੇ ਜਸਪ੍ਰੀਤ, ਹੈਂਗਰ ਉਂਗਰ ਦੇ ਪੂਰੇ ਵਧੀਆ ਪਿਆ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਅੱਠ ਲੱਖ ਪਚਾਸੀ ਹਜ਼ਾਰ ਜੀ।
ਠੀਕ ਹੈ ਜੀ। ਮਾਨਤਾਨ?
ਮਾਨਤਾ ਨੇ ਇਹਦਾ ਪੂਰਾ ਕਰ ਦਾਂਗੇ ਜੀ, ਮੌਕੇ ਤੇ ਕਰ ਦਾਂਗੇ ਆਪਾਂ ਵਧੀਆ ਮਾਨਤਾ ਨੇ ਤੇ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪਚਾਨਵੇਂ ਸੌ ਮੈਸੀ।
ਪਚਾਨਵੇਂ ਸੌ। ਹਾਂਜੀ।
ਠੀਕ ਹੈ ਬਾਈ ਜੀ, ਇਹ ਮਾਡਲ ਹੈਗਾ ਬਾਈ ਜੀ?
ਇਹ ਦੋ ਹਜ਼ਾਰ ਅਠਾਰਾਂ ਜੀ।
ਠੀਕ ਹੈ ਲੈ ਵੀ ਦੋ ਹਜ਼ਾਰ ਅਠਾਰਾਂ ਮਾਡਲ ਆ, ਜੂ ਕੱਟ ਪਾਈਪ ਲੱਗੀ ਹੋਈ ਹੈਗੀ।
ਹਾਂਜੀ।
ਠੀਕ ਹੈ ਬਾਈ, ਜਿਹੜੇ ਟਰੈਕਟਰ ਨਾਲ ਛਤਰੀਆਂ ਹੈਗੀਆਂ ਹੈ ਨਹੀਂ ਹੈਗੀਆਂ ਬਾਈ, ਮਿਲ ਜਾਣਗੀਆਂ?
ਨਹੀਂ।
ਠੀਕ ਹੈ ਬਾਈ, ਐਵੇਂ ਐਵੇਂ ਨੇ ਬਾਈ।
ਹਾਂ, ਜਿਵੇਂ ਜਿਹੜਾ ਕੁਛ ਹੈਗਾ ਟਰੈਕਟਰ ਦੇ ਨਾਲ ਹੈਗਾ।
ਠੀਕ ਹੈ ਬਾਈ ਜੀ।
ਹਾਂਜੀ, ਇਹਦੀਆਂ ਸ਼ੀਲਡਾਂ ਹੈਗੀਆਂ ਨੇ, ਆ ਜਿਹੜੀਆਂ ਸ਼ੀਲਡਾਂ ਹੁੰਦੀਆਂ ਇਹ ਧੋ ਧੋਣ ਕਰਕੇ ਖੋਲੀਆਂ ਹੋਈਆਂ ਸੀ, ਇੱਥੇ ਸ਼ੀਲਡਾਂ ਹੁੰਦੀਆਂ ਨੇ।
ਠੀਕ ਠੀਕ ਹੈ ਬਾਈ ਜੀ, ਮਤਲਬ ਸਾਈਡ ਕਵਰ ਕਹਿ ਲਈਏ ਨਾ ਆਪਾਂ ਜਿਵੇਂ।
ਹਾਂਜੀ ਹਾਂ।
ਠੀਕ ਹੈ ਜੀ।
ਇਹਦੇ ਨਾਲ ਦੀ ਟਾਇਰ ਪਿਆ ਜੀ, ਨਾਲ ਦੀ ਟਾਇਰ ਇਹਦੇ ਅੱਸੀ ਪਚਾਸੀ ਪੈਸੇ ਪਿਆ।
ਠੀਕ ਹੈ ਜੀ।
ਮਗਰ
ਠੀਕ ਠੀਕ ਹੈ ਜੀ, ਬ੍ਰਾਂਡ
ਬ੍ਰਾਂਡ ਨਿਊ ਟਰੈਕਟਰ ਆ ਵੀਰੇ।
ਮਗਰਲੇ ਰਿਮਾਂ ਤੇ ਵੇਟ ਲੱਗੇ ਹੋਇਆ।
ਨਿਊ ਹੈਗਾ ਪੂਰਾ। ਠੀਕ ਹੈ ਬਾਈ ਜੀ। ਤੇ ਟੂ ਸਪੀਡ ਚ ਹੈ ਬਾਈ ਜੀ?
ਇਹ ਟੂ ਸਪੀਡ 'ਚ ਹੁੰਦਾ ਜੀ।
ਠੀਕ ਹੈ ਜੀ ਵੀ ਟੂ ਸਪੀਡ ਚ ਹੈਗਾ।
ਇਹ ਬਾਈ ਸਪੈਸ਼ਲ ਗੇਅਰ ਆਉਂਦਾ ਇਹਦੇ,
ਠੀਕ
ਪਲੈਂਟਰੀ।
ਸੁਪਰ ਸੀਡਰ ਵਾਲਾ ਜਾਂ ਕੋਈ ਵੀ ਆਪਾਂ ਮਸ਼ੀਨ ਤੇ ਚਲਾਉਣਾ, ਇਹਨਾਂ ਸਪੈਸ਼ਲ ਗੇਅਰ ਆਉਂਦਾ ਹੈਗਾ ਮੈਸੀ ਦੇ।
ਠੀਕ
ਤੇ ਹਾਈ ਲਿਫਟ ਹੈਗਾ, ਵੇਟ ਬੂਟ ਧਰਨ ਦੀ ਲੋੜ ਨਹੀਂ ਮੂਹਰੇ, ਸੁਪਰ ਸੀਡਰ ਨੂੰ ਐਂ ਲਿਫਟ ਚੱਕੂਗਾ ਇਹ।
ਠੀਕ ਹੈ ਬਾਈ ਜੀ। ਠੀਕ ਠੀਕ ਹੈ ਜੀ, ਮਤਲਬ ਕਿਹੜੀ ਆਲੂ ਖੇਤੀ ਵਾਸਤੇ ਬੈਸਟ ਟਰੈਕਟਰ ਜਮਾ ਨਾ ਬਾਈ।
ਹਾਂ ਜੀ ਹਾਂ, ਆਲੂ ਦੀ ਖੇਤੀ ਲਈ ਇਹਦੀ ਲਿਫਟ ਸੈਂਸਿੰਗ ਬਹੁਤ ਵਧੀਆ ਹੁੰਦੀ ਹੈ।
ਠੀਕ ਹੈ ਜੀ, ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ। ਪਹਿਲਾਂ ਇਹਦੀ ਡਿਮਾਂਡ ਪੰਜ ਲੱਖ ਸੀ, ਹੁਣ ਆਪਾਂ ਸਿੱਧਾ ਡਿਸਕਾਊਂਟ ਕਰਕੇ ਦੱਸਤੀ।
ਮਾਡਲ? ਠੀਕ ਹੈ ਜੀ। ਤੇ ਠੀਕ ਹੈ ਜੀ।
ਮਾਡਲ ਦੋ ਹਜ਼ਾਰ ਅਠਾਰਾਂ ਜੀ।
ਤੇ ਅੱਗੇ ਫਿਰ ਆ ਗਿਆ ਬਾਈ ਜੀ ਚੁਰੰਜਾ ਜ਼ੀਰੋ ਪੰਜ, ਤੇ ਇਹ ਮਾਡਲ ਹੈਗਾ ਬਾਈ ਜੀ?
ਚੁਰੰਜਾ ਪੰਜ ਜੀ। ਉੱਨੀ ਜੀ।
ਠੀਕ ਹੈ ਜੀ, ਉੱਨੀ ਮਾਡਲ ਆ। ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ। ਤੇ ਆਲ ਓਰੀਜਨਲ ਬਾਈ?
ਹਾਂਜੀ ਹਾਂਜੀ, ਨਾਲ ਦੇ ਟਾਇਰ ਆ ਜੀ।
ਠੀਕ, ਖੁੱਲ੍ਹਵੇਂ ਹਿੱਸੇ ਵਾਲਾ।
ਹਾਂਜੀ, ਇਹ ਵੀ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਤੇ ਬਟਨ ਵਾਲੀ ਲਿਫਟ, ਐਡਜਸਟੇਬਲ ਸਟੀਅਰਿੰਗ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ, ਟੌਪ ਵਾਲਾ ਮਾਡਲ ਹੀ ਆ।
ਹਾਂਜੀ ਹਾਂ, ਬਟਨ ਵਾਲੀ ਲਿਫਟ ਕਿਸੇ ਕਿਸੇ ਦੀ ਹੈ ਜੀ ਇਹ।
ਠੀਕ ਠੀਕ ਹੈ ਬਾਈ ਜੀ, ਮਤਲਬ ਟਾਵੇਂ ਪੀਸਾਂ ਵਾਲੀ ਗਲੀ ਹੈ ਨਾ।
ਹਾਂਜੀ ਹਾਂ ਹਾਂ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹਦੀ ਡਿਮਾਂਡ ਹੈਗੀ ਜੀ ਆਪਣੇ ਸੱਤ ਲੱਖ ਤੇ ਤੀਹ ਹਜ਼ਾਰ ਰੁਪਇਆ।
ਠੀਕ ਹੈ ਜੀ। ਘੰਟੇ ਦੇ ਬਣੇ ਬਈ ਕਿੰਨੇ ਕੁ ਚੱਲੂਗਾ?
ਘੰਟੇ ਇਹ ਪੰਦਰਾਂ ਸੌ ਯੂਨਿਟ ਤੇ ਚੱਲਿਆ ਹੋਇਆ।
ਠੀਕ ਆ ਬਾਈ ਜੀ। ਤੇ ਅੱਜ ਫਿਰ ਫਿਰ ਦਿਖਾਉਣੇ ਹੈਗੇ ਬਾਈ ਜੀ ਤੁਹਾਨੂੰ ਕਾਲੇ ਢਿੱਡ ਵਾਲਾ।
ਤਰਵੰਜਾ ਦਸ। ਹਾਂਜੀ, ਇਹਦੇ ਨਾਲ ਛਤਰੀ ਮਿਲ ਜੂਗੀ ਕੱਪੜੇ ਦੀ।
ਤੇ ਠੀਕ ਹੈ ਜੀ, ਲਓ ਵੀ ਇਹਦੇ ਨਾਲ ਤੁਹਾਨੂੰ ਛਤਰੀ ਮਿਲ ਜੂਗੀ। ਤਰਵੰਜਾ ਦਸ, ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੀ, ਆਲ ਓਰੀਜਨਲ ਬਈ ਇਹ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ, ਆਲ ਓਰੀਜਨਲ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਅੱਸੀ ਪਚਾਸੀ ਪੈਸੇ ਹੈਗੇ ਜੀ ਚਾਰੇ।
ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਟਾਇਰ ਚੌਕੜਾ ਪਏ ਨੇ ਬਾਈ ਜੀ।
ਇਹਦਾ ਤਾਂ ਨੰਬਰ ਵੀ ਚਾਰ ਹਜ਼ਾਰ ਇੱਕ ਆ ਵੀਰੇ,
ਠੀਕ ਹੈ ਜੀ। ਲਓ ਵੀ ਨੰਬਰ ਵੀ ਵੀ ਆਈ ਪੀ ਹੈ ਨਾ ਕਹ ਲਈਏ, ਚਾਰ ਹਜ਼ਾਰ ਇੱਕ ਪੀ ਬੀ ਬੱਤੀ ਨੰਬਰ ਆ।
ਹਾਂਜੀ ਹਾਂਜੀ।
ਤੇ ਮਾਡਲ ਹੈਗਾ ਸੀ ਬਾਈ ਜੀ?
ਮਾਡਲ ਇਹ ਗਿਆਰਾਂ ਜੀ।
ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਜੀ?
ਇਹਦੀ ਵੀ ਉਨੀ ਹੈ ਜੀ, ਪੰਜ ਲੱਖ ਪੰਤਾਲੀ ਹਜ਼ਾਰ ਰੁਪਇਆ।
ਠੀਕ ਹੈ ਜੀ।
ਫੁੱਲ ਟੌਪ ਮਾਡਲ ਆ ਇਹ ਵੀ ਵੀਰੇ।
ਪਾਵਰ ਸਟੀਅਰਿੰਗ ਆ, ਫੁੱਲ ਮੇਸੇ ਵਾਲਾ।
ਹਾਂਜੀ ਹਾਂ, ਖੁੱਲ੍ਹਵੇਂ ਹਿੱਸੇ ਵਾਲਾ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਠੀਕ ਆ ਬਾਈ ਜੀ, ਮਾਨਤਾਨ ਹੋ ਜੂ ਬਾਈ ਇਹ ਚੋਂ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ ਜੀ। ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ ਆਪਣੀ।
ਮੇਨ ਲੋਕੇਸ਼ਨ ਆਪਣੀ ਹੈਗੀ ਜੀ ਹੰਡਿਆਏ ਸਟੈਂਡਰਡ ਚੌਂਕ 'ਚ।
ਠੀਕ ਠੀਕ ਆ ਬਾਈ ਜੀ। ਠੀਕ ਆ ਬਾਈ ਲੱਭੀ, ਗੱਲ ਕਰਕੇ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ।
ਚਲੋ ਬਈ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।